B T V broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸੁਖਨੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Punjab ਅਤੇ ਭਾਰਤ ਦੀਆਂ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। ਪਾਕਿਸਤਾਨ ਨੇ ਬਾਲੀਵੁੱਡ ਅਦਾਕਾਰ ਸਲਮਾਨ ਖਾਨ ਨੂੰ ਐਲਾਨਿਆ ਅੱਤਵਾਦੀ। ਵਰਿੰਦਰ ਘੁੰਮਣ ਦੇ ਨਾਮ ਤੇ ਬਣਿਆ ਪਾਰਕ, ਧੀ ਨੇ ਕੀਤਾ ਉਦਘਾਟਨ। ਪਾਵਰ ਸਲੈਪ ਮੁਕਾਬਲਾ ਜਿੱਤਣ ਵਾਲਾ ਪਹਿਲਾ ਸਿੱਖ ਜੁਝਾਰ ਸਿੰਘ ਬਣੇ ਚੈਂਪੀਅਨ। ਭਾਰਤ ਤੇ ਚੀਨ ਦੇ ਵਿਚਕਾਰ ਡਾਇਰੈਕਟ ਫਲਾਈਟ ਮੁੜ ਹੋਈ ਸ਼ੁਰੂ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। ਬਾਲੀਵੁੱਡ ਅਦਾਕਾਰ ਸਲਮਾਨ ਖਾਨ ਨੇ ਹਾਲ ਹੀ ਵਿੱਚ ਸਾਊਦੀ ਅਰਬ ਵਿੱਚ ਇੱਕ ਸ਼ੋਅ ਦੌਰਾਨ ਬਲੋਚਿਸਤਾਨ ਨੂੰ ਪਾਕਿਸਤਾਨ ਤੋਂ ਵੱਖਰਾ ਦੇਸ਼ ਦੱਸਿਆ, ਜਿਸ ਦੇ ਨਾਲ ਗੁਆਂਢੀ ਦੇਸ਼ ਨਾਰਾਜ਼ ਹੈ। ਸ਼ਹਿਬਾਜ਼ ਸਰਕਾਰ ਨੇ ਸਲਮਾਨ ਖਾਨ ਨੂੰ ਅੱਤਵਾਦੀ ਐਲਾਨ ਦਿੱਤਾ ਹੈ। ਪਾਕਿਸਤਾਨ ਦੇ ਗ੍ਰਹਿ ਮੰਤਰਾਲੇ ਨੇ ਇਸ ਦੇ ਸੰਬੰਧ ਦੇ ਵਿੱਚ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਹੈ। ਪਾਕਿਸਤਾਨ ਦੇ ਗ੍ਰਹਿ ਵਿਭਾਗ ਨੇ ਸਲਮਾਨ ਖਾਨ ਨੂੰ ਚੌਥੇ ਸਕੇਜੂਲ ਦੇ ਵਿੱਚ ਰੱਖਿਆ ਹੈ, ਭਾਵ ਕਿ ਉਸ ਨੂੰ ਅੱਤਵਾਦੀ ਐਲਾਨਿਆ ਗਿਆ। ਇਹ ਸੂਚੀ ਅੱਤਵਾਦ ਵਿਰੋਧੀ ਐਕਟ ਦੇ ਅਧੀਨ ਆਉਂਦੀ ਹੈ ਅਤੇ ਇਸ ਦੇ ਵਿੱਚ ਸ਼ਾਮਲ ਕਿਸੇ ਵੀ ਵਿਅਕਤੀ ਨੂੰ ਪਾਕਿਸਤਾਨ ਦੇ ਵਿੱਚ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਸੰਬੰਧੀ ਇੱਕ ਅਧਿਕਾਰਤ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ। ਹਾਲਾਂਕਿ ਇਸ ਮਾਮਲੇ ਤੇ ਸਲਮਾਨ ਖਾਨ ਜਾਂ ਫਿਰ ਉਹਨਾਂ ਦੇ ਪ੍ਰਤੀਨਿਧੀਆਂ ਦੇ ਵੱਲੋਂ ਅਜੇ ਤੱਕ ਕੋਈ ਜਵਾਬ ਨਹੀਂ ਆਇਆ ਹੈ। ਦਰਅਸਲ ਸਾਊਦੀ ਅਰਬ ਦੇ ਵਿੱਚ ਆਯੋਜਿਤ ਇੱਕ ਇਵੈਂਟ ਦੇ ਵਿੱਚ ਬਾਲੀਵੁੱਡ ਅਦਾਕਾਰ ਸਲਮਾਨ ਖਾਨ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ। ਵੀਡੀਓ ਦੇ ਵਿੱਚ ਉਹਨਾਂ ਨੇ ਸੁਨੇਹਾ ਦਿੱਤਾ ਹੈ ਕਿ ਇਹ ਬਲੋਚਿਸਤਾਨ ਦੇ ਲੋਕ ਹਨ, ਅਫਗਾਨਿਸਤਾਨ ਦੇ ਲੋਕ ਹਨ, ਪਾਕਿਸਤਾਨ ਦੇ ਲੋਕ ਹਨ ਅਤੇ ਹਰ ਕੋਈ ਸਾਊਦੀ ਅਰਬ ਦੇ ਵਿੱਚ ਸਖਤ ਮਿਹਨਤ ਕਰ ਰਿਹਾ ਹੈ। ਇਸ ਬਿਆਨ ਦੇ ਵਿੱਚ ਉਹਨਾਂ ਨੇ ਬਲੋਚਿਸਤਾਨ ਦਾ ਪਾਕਿਸਤਾਨ ਤੋਂ ਵੱਖਰਾ ਜ਼ਿਕਰ ਕੀਤਾ ਹੈ। ਸਲਮਾਨ ਦੇ ਬਿਆਨ ਦੇ ਨਾਲ ਪਾਕਿਸਤਾਨ ਦੇ ਵਿੱਚ ਗੁੱਸਾ ਫੈਲ ਗਿਆ ਹੈ, ਜਦੋਂ ਕਿ ਬਲੋਚ ਵੱਖਵਾਦੀ ਨੇਤਾ ਖੁਸ਼ ਹਨ ਅਤੇ ਸਲਮਾਨ ਦਾ ਧੰਨਵਾਦ ਵੀ ਕਰ ਰਹੇ ਹਨ। ਫਿਲਹਾਲ ਇਹ ਸਪਸ਼ਟ ਨਹੀਂ ਹੈ ਕਿ ਸਲਮਾਨ ਨੇ ਜਾਣਬੁੱਝ ਕੇ ਬਲੋਚਿਸਤਾਨ ਦਾ ਜ਼ਿਕਰ ਪਾਕਿਸਤਾਨ ਤੋਂ ਵੱਖਰਾ ਕੀਤਾ ਸੀ ਜਾਂ ਫਿਰ ਇਹ ਅਣਜਾਣੇ ਦੇ ਵਿੱਚ ਹੋ ਗਿਆ। ਝਾਰਖੰਡ ਦੇ ਪੱਛਮੀ ਸਿੰਘ ਭੂਮ ਜ਼ਿਲ੍ਹੇ ਦੇ ਵਿੱਚ ਡਾਕਟਰੀ ਲਾਪਰਵਾਹੀ ਦਾ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਚਾਈਬਾਸਾ ਸਰਕਾਰੀ ਹਸਪਤਾਲ ਦੇ ਵਿੱਚ ਖੂਨ ਚੜਾਉਣ ਤੋਂ ਬਾਅਦ ਸੱਤ ਸਾਲਾ ਥੈਲੇਸੀਮੀਆ ਮਰੀਜ਼ ਸਮੇਤ ਘੱਟੋ-ਘੱਟ ਪੰਜ ਬੱਚਿਆਂ ਦੇ ਐਚ I we positive ਹੋਣ ਦੀ ਖਬਰ ਹੈ। ਇਸ ਘਟਨਾ ਨੇ ਰਾਜ ਦੇ ਸਿਹਤ ਵਿਭਾਗ ਦੇ ਵਿੱਚ ਰੋਸ ਪੈਦਾ ਕਰ ਦਿੱਤਾ ਹੈ, ਜਿਸ ਦੇ ਕਾਰਨ ਰਾਂਚੀ ਤੋਂ ਇੱਕ ਉੱਚ ਪੱਧਰੀ ਮੈਡੀਕਲ ਟੀਮ ਨੂੰ ਤੁਰੰਤ ਜਾਂਚ ਦੇ ਲਈ ਭੇਜਿਆ ਗਿਆ। ਝਾਰਖੰਡ ਹਾਈ ਕੋਰਟ ਨੇ ਰਾਜ ਦੇ ਸਿਹਤ ਸਕੱਤਰ ਅਤੇ ਜ਼ਿਲ੍ਹਾ ਸਿਵਲ ਸਰਜਨ ਤੋਂ ਵੀ ਰਿਪੋਰਟ ਮੰਗੀ ਹੈ। ਇੰਡੀਆ ਟੁਡੇ ਦੀ ਇੱਕ ਰਿਪੋਰਟ ਦੇ ਅਨੁਸਾਰ ਇਹ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਥੈਲੇਸੀਮੀਆ ਤੋਂ ਪੀੜਤ ਇੱਕ ਬੱਚੇ ਦੇ ਪਰਿਵਾਰ ਨੇ ਦੋਸ਼ ਲਗਾਇਆ ਕਿ ਉਹਨਾਂ ਦੇ ਬੱਚੇ ਨੂੰ ਚਾਈਬਾਸਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਐਚ I ਵੀ ਸੰਕਰਮਿਤ ਖੂਨ ਦਿੱਤਾ ਗਿਆ ਸੀ।
ਦੋਸ਼ਾਂ ਤੋਂ ਬਾਅਦ ਮੈਡੀਕਲ ਟੀਮ ਨੇ ਜਾਂਚ ਸ਼ੁਰੂ ਕੀਤੀ ਅਤੇ ਚਾਰ ਹੋਰ ਬੱਚਿਆਂ ਦਾ ਪਤਾ ਲਗਾਇਆ, ਜਿਨ੍ਹਾਂ ਦਾ ਐਚ I we test positive ਆਇਆ ਸੀ ਅਤੇ ਜਿਨ੍ਹਾਂ ਨੂੰ ਇਸੇ ਹਸਪਤਾਲ ਦੇ ਵਿੱਚ ਹੀ ਖੂਨ ਚੜਾਇਆ ਗਿਆ। ਮੁੱਢਲੀ ਜਾਂਚ ਤੋਂ ਪਤਾ ਲੱਗਿਆ ਹੈ ਕਿ ਥੈਲੇਸੀਮੀਆ ਤੋਂ ਪੀੜਤ ਬੱਚੇ ਨੂੰ ਦੂਸ਼ਿਤ ਖੂਨ ਦਿੱਤਾ ਗਿਆ ਸੀ। ਜਾਂਚ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਬਲੱਡ ਬੈਂਕ ਨੇ ਕੁਝ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਹੈ ਅਤੇ ਸੰਬੰਧਿਤ ਅਧਿਕਾਰੀਆਂ ਨੂੰ ਉਹਨਾਂ ਨੂੰ ਠੀਕ ਕਰਨ ਦੇ ਨਿਰਦੇਸ਼ ਦਿੱਤੇ ਗਏ ਹਨ ਅਤੇ ਅਗਲੇ ਕੁਝ ਦਿਨਾਂ ਦੇ ਲਈ ਬਲੱਡ ਬੈਂਕ ਸਿਰਫ ਗੰਭੀਰ ਮਾਮਲਿਆਂ ਨੂੰ ਹੀ ਸੰਭਾਲੇਗਾ। ਜਲੰਧਰ ਦੀ ਅਫਸਰ ਕਲੋਨੀ ਦੇ ਵਿੱਚ ਇੱਕ ਪਾਰਕ ਦਾ ਨਾਮ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਦੇ ਨਾਮ ਤੇ ਰੱਖਿਆ ਗਿਆ ਸੀ। ਇਸ ਦਾ ਉਦਘਾਟਨ ਵਰਿੰਦਰ ਘੁੰਮਣ ਦੀ ਧੀ ਨੇ ਕੀਤਾ ਹੈ। ਉਹਨਾਂ ਨੇ ਆਪਣੇ ਪਿਤਾ ਨੂੰ ਯਾਦ ਕਰਦੇ ਹੋਏ ਕਿਹਾ ਕਿ ਇਹ ਦਿਨ ਉਹਨਾਂ ਦੇ ਲਈ ਬਹੁਤ ਹੀ ਖਾਸ ਹੈ। ਉਸਦੇ ਪਿਤਾ ਇੱਕ ਵਿਲੱਖਣ ਬਾਡੀ ਬਿਲਡਰ ਸਨ, ਜਿਨ੍ਹਾਂ ਨੇ ਬਿਨਾਂ ਕਿਸੇ ਸਪਲੀਮੈਂਟ ਜਾਂ ਫਿਰ ਸ਼ਾਰਟਕਟ ਤੇ ਪੱਚੀ ਸਾਲ ਖੇਤਰ ਨੂੰ ਸਮਰਪਿਤ ਕੀਤੇ ਹਨ ਅਤੇ ਉਹਨਾਂ ਨੇ ਉਹਨਾਂ ਨੂੰ ਫਿਟ ਰਹਿਣ ਦੇ ਲਈ ਵੀ ਪ੍ਰੇਰਿਤ ਕੀਤਾ ਹੈ। Punjab ਦੇ ਰੋਪੜ ਜ਼ਿਲ੍ਹੇ ਦੇ ਚਮਕੌਰ ਸਾਹਿਬ ਨਿਵਾਸੀ ਜੁਝਾਰ ਸਿੰਘ ਨੇ ਅਬੂ ਧਾਬੀ ਦੇ ਵਿੱਚ ਹੋਏ ਪਾਵਰ ਸਲੈਪ ਮੁਕਾਬਲੇ ਵਿੱਚ ਇਤਿਹਾਸ ਹੀ ਰਚ ਦਿੱਤਾ ਹੈ। ਚੌਵੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਸਪੇਸ ਬਤਾਲੀ ਅਰੀਨਾ ਦੇ ਵਿੱਚ ਹੋਏ ਪਾਵਰ ਸਲੈਪ ਸੋਲਾਂ ਦੇ ਵਿੱਚ ਉਹ ਪਹਿਲਾ ਸਿੱਖ ਅਤੇ ਭਾਰਤੀ ਚੈਂਪੀਅਨ ਬਣ ਗਿਆ ਹੈ। ਉਸਨੇ ਆਪਣੇ ਮੁਕਾਬਲੇਬਾਜ਼ ਰਸ਼ੀਆ ਦੇ ਐਂਟੋਨੀ ਗੁਲੁਸ਼ਕਾ ਨੂੰ ਹਰਾ ਕੇ ਚੈਂਪੀਅਨਸ਼ਿਪ ਜਿੱਤ ਲਈ ਹੈ। ਜੁਝਾਰ ਨੇ ਆਪਣੇ ਫੇਸਬੁੱਕ ਪੇਜ ਤੇ ਵੀ ਵੀਡੀਓ ਸਾਂਝਾ ਕਰਕੇ ਲਿਖਿਆ ਹੈ ਕਿ ਅੱਜ ਮੇਰਾ ਸੁਪਨਾ ਪੂਰਾ ਹੋ ਗਿਆ ਹੈ, ਹੁਣ ਮੈਂ ਪਹਿਲਾ ਭਾਰਤੀ ਪਾਵਰ ਸਲੈਪ ਚੈਂਪੀਅਨ ਹਾਂ। ਦੱਸ ਦਈਏ ਕਿ ਇਹ ਮੁਕਾਬਲਾ ਤਿੰਨ ਦੌਰਾਂ ਦੇ ਵਿੱਚ ਲੜਿਆ ਗਿਆ। ਪਹਿਲੇ ਦੌਰ ਦੇ ਵਿੱਚ ਸਿੱਕਾ ਟਾਸ ਕੀਤਾ ਗਿਆ, ਜਿਸ ਨੂੰ ਗੁਲੁਸ਼ਕਾ ਨੇ ਜਿੱਤਿਆ ਅਤੇ ਜੁਝਾਰ ਦੇ ਪਹਿਲਾ ਥੱਪੜ ਮਾਰਿਆ, ਜਿਸ ਦੇ ਨਾਲ ਉਹ ਇੱਕ ਕਦਮ ਪਿੱਛੇ ਹਟ ਗਿਆ। ਜਵਾਬ ਦੇ ਵਿੱਚ ਜੁਝਾਰ ਨੇ ਥੱਪੜ ਮਾਰਿਆ, ਪਰ ਗੁਲੁਸ਼ਕਾ ਨਹੀਂ ਹਿੱਲਿਆ। ਨਤੀਜੇ ਦੇ ਵਜੋਂ ਜੁਝਾਰ ਨੂੰ ਨੌਂ ਅੰਕ ਅਤੇ ਗੁਲੁਸ਼ਕਾ ਨੂੰ ਦਸ ਅੰਕ ਮਿਲੇ। ਦੂਸਰੇ ਦੌਰ ਦੇ ਵਿੱਚ ਗੁਲੁਸ਼ਕਾ ਦੇ ਤਾਕਤਵਰ ਥੱਪੜ ਨੇ ਜੁਝਾਰ ਦੀ ਅੱਖ ਨੂੰ ਜ਼ਖਮੀ ਕਰ ਦਿੱਤਾ, ਜਿਸ ਨੂੰ ਇੱਕ ਫਾਉਲ ਮੰਨਿਆ ਗਿਆ। ਤੀਸਰੇ ਅਤੇ ਫੈਸਲਾਕੁੰਨ ਦੌਰ ਦੇ ਵਿੱਚ ਗੁਲੁਸ਼ਕਾ ਨੇ ਪਹਿਲਾ ਥੱਪੜ ਮਾਰਿਆ, ਪਰ ਜੁਝਾਰ ਨੇ ਹਿੱਲੇ ਬਿਨਾਂ ਦਸ ਅੰਕ ਹਾਸਲ ਕੀਤੇ। ਆਖਰੀ ਥੱਪੜ ਦੇ ਵਿੱਚ ਜੁਝਾਰ ਨੇ ਗੁਲੁਸ਼ਕਾ ਨੂੰ ਇੱਕ ਹੀ ਵਾਰ ਦੇ ਵਿੱਚ ਬੁਰੀ ਤਰ੍ਹਾਂ ਹਿਲਾ ਕੇ ਰੱਖ ਦਿੱਤਾ, ਜਿਸ ਦੇ ਨਾਲ ਉਸ ਨੂੰ ਵੀ ਦਸ ਅੰਕ ਮਿਲੇ ਹਨ। ਕੁੱਲ ਅੰਕਾਂ ਦੇ ਵਿੱਚ ਜੁਝਾਰ ਨੇ ਉਨੱਤੀ ਅਤੇ ਗੁਲੁਸ਼ਕਾ ਨੂੰ ਸਤਾਈ ਅੰਕ ਦਿੱਤੇ ਗਏ। ਜਿੱਤ ਤੋਂ ਬਾਅਦ ਰੈਫਰੀ ਨੇ ਜੁਝਾਰ ਦਾ ਹੱਥ ਉੱਚਾ ਕੀਤਾ ਤਾਂ ਉਸਨੇ ਸਟੇਜ ਤੇ ਖੁਸ਼ੀ ਦੇ ਵਿੱਚ ਭੰਗੜਾ ਪਾਉਣਾ ਸ਼ੁਰੂ ਕਰ ਦਿੱਤਾ। ਭਾਰਤ ਤੇ ਚੀਨ ਵਿਚਕਾਰ ਸਿੱਧੀ ਹਵਾਈ ਸੇਵਾ ਪੰਜ ਸਾਲਾਂ ਤੋਂ ਬਾਅਦ ਐਤਵਾਰ ਨੂੰ ਮੁੜ ਸ਼ੁਰੂ ਹੋ ਗਈ ਹੈ। ਇੰਡੀਗੋ ਏਅਰਲਾਈਨਸ ਦੀ ਇੱਕ ਨਾਨ ਸਟਾਪ ਕੋਲਕਾਤਾ ਤੋਂ ਗੁਆਂਗਸ਼ੂ ਉਡਾਣ ਰਾਤ ਦਸ ਵਜੇ ਦੇ ਕਰੀਬ ਰਵਾਨਾ ਹੋਈ। ਕਿਸੇ ਭਾਰਤੀ ਸ਼ਹਿਰ ਤੋਂ ਚਾਈਨਾ ਦੇ ਲਈ ਇਹ ਪਹਿਲੀ ਉਡਾਣ ਹੈ। ਕੋਵਿਡ ਉੱਨੀ ਮਹਾਮਾਰੀ ਅਤੇ ਸਰਹੱਦੀ ਤਣਾਅ ਦੇ ਕਾਰਨ ਦੋਨਾਂ ਦੇਸ਼ਾਂ ਦੇ ਵਿਚਕਾਰ ਸਿੱਧਾ ਹਵਾਈ ਸਫ਼ਰ ਲੰਬੇ ਸਮੇਂ ਤੋਂ ਪ੍ਰਭਾਵਿਤ ਸੀ। ਉਡਾਣ ਰਵਾਨਾ ਹੋਣ ਤੋਂ ਪਹਿਲਾਂ ਨੇਤਾਜੀ ਸੁਭਾਸ਼ ਚੰਦਰ ਬੋਸ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਵਿੱਚ ਇੱਕ ਸੰਖੇਪ ਸਮਾਰੋਹ ਵੀ ਆਯੋਜਿਤ ਕੀਤਾ ਗਿਆ ਸੀ।
ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਸਿਆਸੀ ਮਾਹੌਲ ਗਰਮਾ ਗਿਆ ਹੈ। ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਛੱਬੀ ਅਕਤੂਬਰ ਨੂੰ ਬੱਲਾ ਚੱਕ ਤੋਂ ਰੋਡ ਸ਼ੋਅ ਕੀਤਾ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਸ਼ਾਮਲ ਹੋਏ। ਰੋਡ ਸ਼ੋਅ ਦੌਰਾਨ ਮਾਨ ਨੇ ਆਪ ਉਮੀਦਵਾਰ ਹਰਮੀਤ ਸਿੰਘ ਸਿੱਧੂ ਦੇ ਹੱਕ ਦੇ ਵਿੱਚ ਵੋਟ ਮੰਗੀ ਹੈ। ਆਪ ਦੇ ਸੀਨੀਅਰ ਨੇਤਾ ਮਨੀਸ਼ ਸਿਸੋਦੀਆ ਵੀ ਇਸ ਦੇ ਵਿੱਚ ਮੌਜੂਦ ਸਨ। ਮੁੱਖ ਮੰਤਰੀ ਨੇ ਵੱਡਾ ਐਲਾਨ ਕਰਦਿਆਂ ਕਿਹਾ ਹੈ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਕਿਸਾਨਾਂ ਨੂੰ ਸਰਕਾਰ ਇੱਕ ਲੱਖ ਪਚਾਸੀ ਹਜ਼ਾਰ ਕੁਇੰਟਲ ਬੀਜ ਮੁਹੱਈਆ ਕਰਵਾਏਗੀ। ਸ਼ਾਮ ਨੂੰ ਹਰੀ ਝੰਡੀ ਦੇ ਕੇ ਬੀਜਾਂ ਵਾਲੇ ਟਰੱਕ ਪਿੰਡਾਂ ਦੇ ਵੱਲ ਰਵਾਨਾ ਕੀਤੇ ਜਾਣਗੇ। ਉਹਨਾਂ ਨੇ ਵਾਅਦਾ ਕੀਤਾ ਕਿ punjab ਨੂੰ ਮੁੜ ਰੰਗਲਾ ਅਤੇ ਖੇਤੀ ਨੂੰ ਲੀਹ ਤੇ ਲਿਆਂਦਾ ਜਾਵੇਗਾ। ਸੀਐਮ ਮਾਨ ਨੇ ਲੋਕਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਦਿੱਲੀ ਤੋਂ ਸਿੱਧਾ ਇੱਥੇ ਪਹੁੰਚੇ ਹਨ ਅਤੇ ਗਿਆਰਾਂ ਨਵੰਬਰ ਨੂੰ ਝਾੜੂ ਨੂੰ ਵੋਟ ਦੇ ਕੇ ਤਰਨਤਾਰਨ ਨੂੰ ਉਚਾਈਆਂ ਤੇ ਲਿਜਾਇਆ ਜਾਵੇ। ਦੱਸ ਦਈਏ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਗਿਆਰਾਂ ਨਵੰਬਰ ਨੂੰ ਹੋਵੇਗੀ, ਜਦਕਿ ਨਤੀਜੇ ਚੌਦਾਂ ਨਵੰਬਰ ਨੂੰ ਐਲਾਨੇ ਜਾਣਗੇ। ਚੰਡੀਗੜ੍ਹ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਸਰਦੀਆਂ ਦੀ ਉਡਾਣ ਦਾ ਸਕੇਜੂਲ ਜਾਰੀ ਹੋ ਗਿਆ ਹੈ। ਇਹ ਸਕੇਜੂਲ ਛੱਬੀ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਅਠਾਈ ਮਾਰਚ ਦੋ ਹਜ਼ਾਰ ਛੱਬੀ ਤੱਕ ਲਾਗੂ ਰਹੇਗਾ। ਹਾਲਾਂਕਿ ਰਨਵੇ ਮੇਨਟੇਨੈਂਸ ਦੇ ਕਾਰਨ ਏਅਰਪੋਰਟ ਛੱਬੀ ਅਕਤੂਬਰ ਤੋਂ ਸੱਤ ਨਵੰਬਰ ਤੱਕ ਸਿਵਲ ਉਡਾਣਾਂ ਦੇ ਲਈ ਬੰਦ ਹੋਵੇਗਾ। ਉਡਾਣਾਂ ਦੇ ਟੇਕ ਆਫ ਸਮੇਂ ਦੇ ਵਿੱਚ ਬਦਲਾਅ ਕੀਤੇ ਗਏ ਹਨ ਤਾਂ ਜੋ ਧੁੰਦ ਅਤੇ ਘੱਟ ਵਿਜ਼ਿਬਿਲਟੀ ਦੇ ਕਾਰਨ ਕੋਈ ਵਿਘਨ ਨਾ ਪਵੇ। ਰੋਜ਼ਾਨਾ ਪਚਵੰਜਾ ਉਡਾਣਾਂ ਸਵੇਰੇ ਪੰਜ ਵੱਜ ਕੇ ਵੀਹ ਮਿੰਟ ਤੋਂ ਰਾਤ ਗਿਆਰਾਂ ਵੱਜ ਕੇ ਪਚਵੰਜਾ ਮਿੰਟ ਤੱਕ ਰਵਾਨਾ ਹੋਣਗੀਆਂ, ਜਦਕਿ ਆਉਣ ਜਾਣ ਵਾਲੀਆਂ ਵੀ ਇੰਨੀਆਂ ਹੀ ਉਡਾਣਾਂ ਹੋਣਗੀਆਂ। ਏਅਰਲਾਈਨਾਂ ਦੇ ਵਿੱਚੋਂ ਇੰਡੀਗੋ ਚਾਲੀ ਉਡਾਣਾਂ ਚਲਾਏਗੀ, ਏਅਰ ਇੰਡੀਆ ਦਸ, ਜਦਕਿ ਏਅਰ ਇੰਡੀਆ ਐਕਸਪ੍ਰੈਸ ਅਤੇ ਅਲਾਇੰਸ ਏਅਰ ਹਰ ਇੱਕ ਪੰਜ ਉਡਾਣਾਂ ਚਲਾਉਣਗੀਆਂ। ਸਭ ਤੋਂ ਵੱਧ ਉਡਾਣਾਂ ਦਿੱਲੀ ਅਤੇ ਮੁੰਬਈ ਦੇ ਲਈ ਹਨ। ਦਿੱਲੀ ਸੈਕਟਰ ਤੇ ਇੰਡੀਗੋ, ਏਅਰ ਇੰਡੀਆ ਅਤੇ ਅਲਾਇੰਸ ਏਅਰ ਰੋਜ਼ਾਨਾ ਦਸ ਦਸ ਉਡਾਣਾਂ ਚਲਾਉਣਗੀਆਂ, ਜਦਕਿ ਮੁੰਬਈ ਦੇ ਲਈ ਇੰਡੀਗੋ ਅਤੇ ਏਅਰ ਇੰਡੀਆ ਛੇ ਛੇ ਉਡਾਣਾਂ ਚਲਾਉਣਗੀਆਂ। ਨਵੇਂ ਰੂਟ ਦੇ ਵਜੋਂ ਕੁੱਲੂ, ਲੇਹ ਅਤੇ ਨਾਰਥ ਗੋਆ ਦੇ ਲਈ ਇੱਕ ਇੱਕ ਵਾਧੂ ਉਡਾਣ ਜੋੜੀ ਗਈ ਹੈ, ਪਰ ਜੰਮੂ ਰੂਟ ਬੰਦ ਹੋ ਸਕਦਾ ਹੈ। ਘਰੇਲੂ ਉਡਾਣਾਂ ਦੇ ਬਾਰੇ ਵਿਸਥਾਰ ਦੇ ਵਿੱਚ ਗੱਲ ਕਰੀਏ ਤਾਂ ਦਿੱਲੀ ਦੇ ਲਈ ਉਡਾਣਾਂ ਸਵੇਰੇ ਪੌਣੇ ਛੇ ਵਜੇ ਤੋਂ ਰਾਤ ਸਾਢੇ ਦਸ ਵਜੇ ਤੱਕ ਉਪਲਬਧ ਹਨ। ਮੁੰਬਈ ਦੇ ਲਈ ਪਹਿਲੀ ਉਡਾਣ ਸਵੇਰੇ ਪੰਜ ਵੱਜ ਕੇ ਵੀਹ ਮਿੰਟ ਅਤੇ ਆਖਰੀ ਸ਼ਾਮ ਪੰਜ ਵੱਜ ਕੇ ਪੰਜ ਮਿੰਟ ਤੇ ਰਵਾਨਾ ਹੋਵੇਗੀ। ਬੈਂਗਲੁਰੂ ਦੇ ਲਈ ਤਿੰਨ ਉਡਾਣਾਂ ਸਵੇਰੇ ਸਾਢੇ ਸੱਤ ਵਜੇ, ਦੁਪਹਿਰ ਸਵਾ ਤਿੰਨ ਵਜੇ ਅਤੇ ਰਾਤ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਹਨ। ਸ਼੍ਰੀਨਗਰ ਦੇ ਲਈ ਦੁਪਹਿਰ ਬਾਰਾਂ ਵੱਜ ਕੇ ਪਚਵੰਜਾ ਮਿੰਟ ਅਤੇ ਰਾਤ ਅੱਠ ਵੱਜ ਕੇ ਦਸ ਮਿੰਟ ਤੇ ਹਨ। ਅੰਤਰਰਾਸ਼ਟਰੀ ਉਡਾਣਾਂ ਦੇ ਵਿੱਚ ਵੀ ਨਵਾਂ ਰੂਟ ਨਹੀਂ ਜੋੜਿਆ ਗਿਆ।
ਅਬੂ ਧਾਬੀ ਦੇ ਲਈ ਇੱਕ ਉਡਾਣ ਦੁਪਹਿਰ ਇੱਕ ਵੱਜ ਕੇ ਵੀਹ ਮਿੰਟ ਅਤੇ ਦੁਬਈ ਦੇ ਲਈ ਦੁਪਹਿਰ ਸਾਢੇ ਤਿੰਨ ਵਜੇ ਰਵਾਨਾ ਹੋਵੇਗੀ। ਇੰਡੀਗੋ ਦੀਆਂ ਦਿੱਲੀ ਤੋਂ ਚੰਡੀਗੜ੍ਹ ਅਤੇ ਵਾਪਸੀ ਵਾਲੀਆਂ ਉਡਾਣਾਂ ਸਿਰਫ ਸਤਾਰਾਂ ਦਸੰਬਰ ਦੋ ਹਜ਼ਾਰ ਪੱਚੀ ਤੋਂ ਇੱਕ ਫਰਵਰੀ ਦੋ ਹਜ਼ਾਰ ਛੱਬੀ ਤੱਕ ਚੱਲਣਗੀਆਂ। ਚੰਡੀਗੜ੍ਹ ਇੰਟਰਨੈਸ਼ਨਲ ਏਅਰਪੋਰਟ ਲਿਮਟਿਡ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਸਕੇਜੂਲ ਧੁੰਦ ਨੂੰ ਧਿਆਨ ਦੇ ਵਿੱਚ ਰੱਖ ਕੇ ਤਿਆਰ ਕੀਤਾ ਗਿਆ ਹੈ ਅਤੇ ਯਾਤਰੀਆਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਯਾਤਰਾ ਤੋਂ ਪਹਿਲਾਂ ਆਪਣੀ ਏਅਰਲਾਈਨ ਦੇ ਨਾਲ ਉਡਾਣ ਦੇ ਸਮੇਂ ਦੀ ਪੁਸ਼ਟੀ ਜ਼ਰੂਰ ਕਰ ਲੈਣ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਮੈਨੂੰ ਸੁਖਨੀਤ ਕੌਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ B T V Broadcasting. Be positive, be yourself.